ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕੀ ਨਾਮ ਆਪਣਾ ਜੀ?
ਬਾਬਾ ਜੀ, ਮੇਰਾ ਨਾਮ ਰਣਜੀਤ ਸਿੰਘ ਹੈ ਜੀ।
ਕਿਸ ਪਿੰਡ ਦੇ ਰਹਿਣ ਵਾਲੇ ਹੋ?
ਪਿੰਡ ਕਾਲੇ ਕੇ ਥਾੜ ਦੇ ਵਿੱਚ ਮੈਂ ਗ੍ਰੰਥੀ ਸਿੰਘ ਦੀ ਸੇਵਾ ਕਰਦਾ ਪਿਆ ਜੀ। ਹਾਂਜੀ, ਆਪਾਂ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ 'ਤੇ ਜਿਹੜਾ ਮਾਹੌਲ ਬਣਿਆ ਹੋਇਆ ਵਾ, ਪਿੰਡਾਂ ਦੇ ਪਿੰਡ ਜਿਹੜੇ ਪਾਣੀ ਨੇ ਤਬਾਹ ਕਰਤੇ ਨੇ। ਸਾਧ ਸੰਗਤ ਜੀ, ਇਹਦੇ ਵਿੱਚ ਇਹ ਸੀ ਕਿ ਸਭ ਤੋਂ ਪਹਿਲਾਂ ਰਾਸ਼ਨ ਦੀ ਸੇਵਾ ਬੜੀ ਵਧੀਆ ਹੋਈ ਸੀ, ਪਰ ਜਿੱਥੇ ਰਾਸ਼ਨ ਦੀ ਸੇਵਾ ਸੀ ਉੱਥੇ ਸੰਗਤ ਨਾਲ ਸਿਹਤ ਦੀ ਜਿਹੜਾ ਸੇਵਾ ਜ਼ਰੂਰੀ ਸੀਗੀ। ਸਿਹਤ ਵਾਸਤੇ, ਡਾਕਟਰਾਂ ਵਾਸਤੇ ਬੜੀ ਜ਼ਰੂਰੀ ਚੀਜ਼ ਸੀ। ਅਤੇ ਅੱਜ ਜਿਹੜੀ ਸਮਾਜ ਸੇਵਾ ਸੋਸਾਇਟੀ ਮੋਗਾ ਤੋਂ ਸਾਡੇ ਪਿੰਡ ਜਿਹੜਾ ਕੈਂਪ ਲੱਗਾ ਵਾ, free medical camp ਲੱਗਾ ਹੋਇਆ ਵਾ, ਇਹਦੇ ਵਿੱਚ ਅੱਜ ਬਹੁਤ ਸਾਰੀਆਂ ਸੰਗਤਾਂ ਆਈਆਂ ਅਤੇ ਉਹਨਾਂ ਨੇ ਦਵਾਈ ਲਈ। ਅਸੀਂ ਸਾਰੇ ਨਗਰ ਵੱਲੋਂ ਇਸ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਸਾਡੇ ਪਿੰਡ ਦੀ ਆਣ ਕੇ ਸਾਰ ਲਈ ਹੈ, ਕਿਉਂਕਿ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜਾ ਸਾਡਾ ਪਿੰਡ ਹੈਗਾ ਵਾ ਬਿਲਕੁਲ ਜ਼ੀਰੋ ਗਰਾਊਂਡ 'ਤੇ ਹੈਗਾ ਵਾ। ਪਾਣੀ ਦਾ ਜਿਹੜਾ ਦਰਿਆ ਦਾ ਸਿੱਧਾ ਪਾਣੀ ਸਾਡੇ ਪਿੰਡਾਂ ਥਾਣੀ ਲੰਘ ਕੇ ਗਿਆ ਵਾ। ਬਹੁਤ ਜ਼ਿਆਦਾ ਜਿਹੜਾ ਇੱਥੇ ਬੁਰੇ ਹਾਲਾਤ ਹੋ ਗਏ ਨੇ। ਅਤੇ ਸਾਧ ਸੰਗਤ ਜੀ, ਜਿਹੜਾ ਪਾਣੀ ਤੈਰਦਾ ਤੈਰਦਾ ਤੈਰ ਗਿਆ ਸੀ, ਉਸ ਤੋਂ ਬਾਅਦ ਜਦੋਂ ਪਾਣੀ ਘਟਿਆ ਵਾ, ਖੇਤਾਂ ਦੇ ਵਿੱਚ ਪਾਣੀ ਖਲੋਣ ਕਰਕੇ ਫਸਲਾਂ ਜਿਹੜੀਆਂ ਸੜ ਗਈਆਂ ਨੇ, ਹੋਰ ਵੀ ਜੀਵ ਜੰਤੂ ਸੜੇ ਨੇ, ਜਿਹਦੇ ਕਰਕੇ ਬੜੀਆਂ ਬਿਮਾਰੀਆਂ ਜਿਹੜੀਆਂ ਪੈਦਾ ਹੋ ਰਹੀਆਂ ਨੇ। ਅਸਲ ਦੇ ਵਿੱਚ ਇਸ ਟਾਈਮ ਜਿਹੜੀ ਸਿਹਤ ਦੀ ਜਿਹੜੀ ਸਮਾਜ ਸੇਵਾ ਇਹ ਬਹੁਤ ਜ਼ਰੂਰੀ ਸੀਗੀ ਅਤੇ ਇਸ ਜਿਹੜੀ ਕਮੇਟੀ ਸਾਡੇ ਕੋਲੇ ਆਈ ਹੈ, ਇਹਨਾਂ ਨੇ ਕਾਫੀ ਜ਼ਿਆਦੀਆਂ ਜਿਹੜੇ ਅਲੌਸਮੈਂਟਾਂ ਕਰਾ ਕਰਾ ਕੇ ਸਵੇਰ ਦੀ ਦਵਾਈ ਮੁਹੱਈਆ ਕਰਵਾਈ ਆ। ਅਸੀਂ ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਜੀ।
ਸਰਕਾਰ ਵੱਲੋਂ ਇੱਥੇ ਕਿੰਨੀ ਕੁ ਫੈਸਿਲਿਟੀ ਮਿਲ ਰਹੀ ਤੁਹਾਨੂੰ?
ਵਾਹਿਗੁਰੂ ਜੀ, ਇਹਦੇ ਵਿੱਚ ਇੱਦਾਂ ਹੀ ਕਿ ਜਦੋਂ ਪਾਣੀ ਕਾਫੀ ਜ਼ਿਆਦਾ ਸੀਗਾ ਉਦੋਂ ਸਾਡੇ ਕੋਲੇ ਕੋਈ ਨਹੀਂ ਪਹੁੰਚਿਆ, ਪਰ ਜਦੋਂ ਪਾਣੀ ਲੱਥਾ ਵਾ ਉਦੋਂ ਵੱਖ-ਵੱਖ ਜਿਹੜੀਆਂ ਸੰਸਥਾਵਾਂ ਸਾਡੇ ਕੋਲੇ ਪਹੁੰਚ ਰਹੀਆਂ ਨੇ। ਚਲੋ ਸਰਕਾਰਾਂ ਵੀ ਆਪਣੀ ਜਗ੍ਹਾ ਵਧੀਆ ਕੰਮ ਕਰ ਰਹੀਆਂ ਨੇ, ਅਸੀਂ ਸਰਕਾਰਾਂ ਨੂੰ ਆਪਾਂ ਕੋਈ ਬਾਰੇ ਜ਼ਿਆਦਾ ਕਹਿ ਨਹੀਂ ਸਕਦੇ, ਪਰ ਜਿਹੜੇ ਸਾਡੇ ਸਿੱਖ ਸਮਾਜ ਦੇ ਲੋਕ ਨੇ ਬਾਹਰੋਂ ਅੰਦਰੋਂ ਬਾਹਰਲੇ ਦੇਸ਼ਾਂ ਦੇ ਵਿੱਚ ਬੈਠੇ ਨੇ, ਉਹ ਵੀ ਸਾਡੇ ਕਾਫੀ ਜ਼ਿਆਦਾ ਸੇਵਾ ਕਰ ਰਹੇ ਨੇ।
ਕਿੰਨੀ ਕੁ ਪਰੇਸ਼ਾਨੀ ਆ ਰਹੀ ਹੈ ਇਸ ਪਾਣੀ ਦੇ ਜਾਣ ਤੋਂ ਬਾਅਦ?
ਸਾਧ ਸੰਗਤ ਜੀ, ਵੇਖੋ, ਪਾਣੀ ਤੇ ਸਾਰਾ ਕੁਝ ਤਬਾਹੀ ਕਰ ਗਿਆ ਵਾ, ਪਰ ਉਸ ਤੋਂ ਬਾਅਦ ਇਹ ਹੈ ਕਿ ਜਦੋਂ ਪਾਣੀ ਘੱਟ ਹੋਇਆ ਵਾ, ਪਾਣੀ ਖੇਤਾਂ ਦੇ ਵਿੱਚ ਟੋਇਆਂ ਟਿੱਬਿਆਂ ਦੇ ਵਿੱਚ ਖੜ ਗਿਆ, ਬਹੁਤ ਜ਼ਿਆਦਾ ਖੜ ਗਿਆ ਵਾ, ਉਹਨਾਂ ਦੇ ਵਿੱਚ ਹੀ ਫਸਲਾਂ ਗਲ ਸੜ ਗਈਆਂ ਨੇ। ਉਸ ਤੋਂ ਬਾਅਦ ਜੀਵ ਜੰਤੂ ਬਹੁਤ ਸਾਰੇ ਜਿਹੜੇ ਮਰ ਚੁੱਕੇ ਨੇ। ਸਾਧ ਸੰਗਤ ਜੀ, ਇਹਦੇ ਨਾਲ ਬਹੁਤ ਸਾਰੀਆਂ ਜਿਹੜੀਆਂ ਬਿਮਾਰੀਆਂ ਪੈਦਾ ਹੋ ਰਹੀਆਂ ਨੇ, ਇਨਫੈਕਸ਼ਨ ਹੋ ਰਹੀ ਆ, ਕਾਫੀ ਜ਼ਿਆਦੀਆਂ ਬਿਮਾਰੀਆਂ ਪੈਦਾ ਹੋ ਰਹੀਆਂ ਨੇ। ਤੇ ਚਲੋ ਇਹੀ ਆ ਕਿ ਕੋਈ
ਜਾਨੀ ਮਾਲੀ ਨੁਕਸਾਨ ਦੀ ਗੱਲ ਕਰੀਏ ਤੇ ਕਿੰਨਾ ਕੁ ਤੇ ਤੁਹਾਨੂੰ ਲੱਗਦਾ?
ਸੰਗਤ ਜੀ, ਇਹਦੇ ਵਿੱਚ ਇਹ ਹੈ ਕਿ ਜਾਨੀ ਮਾਲੀ ਨੁਕਸਾਨ ਬਹੁਤ ਜ਼ਿਆਦਾ ਹੋਇਆ ਵਾ, ਘਰਾਂ ਦੇ ਘਰ ਰੁੜੇ ਨੇ। ਇਸ ਤੋਂ ਬਾਅਦ ਕਈਆਂ ਦੇ ਡੰਗਰ ਵੀ ਜਿਹੜੇ ਪਾਣੀ ਦੇ ਵਿੱਚ ਰਹਿ ਗਏ ਸੀ, ਉਹ ਵੀ ਰੁੜ ਗਏ ਨੇ, ਮਰ ਗਏ ਨੇ। ਤੇ ਕੁਝ ਇੱਕ ਦੋ ਮੌਤਾਂ ਵੀ ਸਾਡੇ ਇੱਧਰ ਹੋਈਆਂ ਵਾ ਜਿਨ੍ਹਾਂ ਤੋਂ ਪਾਣੀ ਦੇ ਵਿੱਚ ਨਹੀਂ ਨਿਕਲਿਆ ਗਿਆ, ਕਿਉਂਕਿ ਪਾਣੀ ਇੱਕਦਮ ਹੀ ਆਇਆ ਵਾ। ਕੋਈ ਜੇ ਬਹੁਤਾ ਜ਼ਿਆਦਾ ਇਹਨਾਂ ਨੇ ਪਹਿਲਾਂ ਸਾਨੂੰ ਦੱਸਿਆ ਨਹੀਂ, ਡੀਸੀਆਂ ਵੱਲੋਂ ਕੋਈ ਬਹੁਤੇ ਹੁਕਮ ਨਹੀਂ ਕੀਤੇ ਗਏ ਜਿਵੇਂ ਪਹਿਲਾਂ ਦੱਸ ਦਿੰਦੇ ਹੁੰਦੇ ਸੀ, ਕੋਈ ਜ਼ਿਆਦਾ ਨਹੀਂ ਆਈ, ਇਹਦਾ ਕਰਕੇ ਲੋਕਾਂ ਤੋਂ ਆਪਣਾ ਆਪ ਸੰਭਾਲਿਆ ਹੀ ਨਹੀਂ ਗਿਆ ਜੀ। ਇਸ ਕਰਕੇ ਜਾਨੀ ਮਾਲੀ ਨੁਕਸਾਨ ਬਹੁਤ ਜ਼ਿਆਦਾ ਹੋਇਆ। ਸਾਧ ਸੰਗਤ ਜੀ, ਇਹਦੇ ਵਿੱਚ ਬਹੁਤ ਵਧੀਆ ਗੱਲ ਤੁਸੀਂ ਮੈਨੂੰ ਪੁੱਛੀ ਆ। ਮੈਂ ਇਹ ਦੱਸਣਾ ਚਾਹੁੰਦਾ ਹਾਂ ਸੰਗਤ ਨੂੰ ਵੀ, ਇਹ ਗੱਲ ਬੇਨਤੀ ਕਰਨਾ ਚਾਹੁੰਦਾ ਹਾਂ, ਭਾਈ ਇਹ ਦੁੱਖ ਦੀ ਘੜੀ ਹੈ ਤੇ ਜਿਹੜੇ ਕੋਈ ਵੀਰ ਸੇਵਾਵਾਂ ਲੈ ਕੇ ਆ ਰਹੇ ਨੇ, ਚਾਹੇ ਉਹ ਰਾਸ਼ਨ ਆ, ਚਾਹੇ ਉਹ ਕੋਈ ਸਿਹਤ ਦੀ ਦਵਾਈ ਹੈਗੀ ਆ, ਕੋਈ ਵੀ ਕਿਸੇ ਤਰ੍ਹਾਂ ਦੀ ਵੀ ਸੇਵਾ ਲੈ ਕੇ ਆ ਰਿਹਾ ਵਾ ਭਾਈ, ਇਹ ਰੁਪਈਆ ਰੁਪਈਆ ਸੰਗਤ ਦਾ ਇਕੱਠਾ ਕੀਤਾ ਹੋਇਆ ਹੈ ਤੇ ਇਹ ਸਹੀ ਜਗ੍ਹਾ ਲੱਗਣਾ ਚਾਹੀਦਾ ਹੈ। ਹੜ੍ਹ ਪੀੜਤ ਲੋਕਾਂ ਨੂੰ ਇਹ ਮਿਲਣਾ ਚਾਹੀਦਾ ਨੇ। ਸਾਡੇ ਬੰਨਾਂ ਤੇ ਜਿਹੜੇ ਲੋਕ ਦੂਜੇ ਪਿੰਡਾਂ ਤੇ ਬੈਠੇ ਹੋਏ ਨੇ, ਉਹਨਾਂ ਨੂੰ ਮੈਂ ਬੇਨਤੀ ਕਰਦਾ ਭਾਈ, ਇਹ ਜਿਵੇਂ ਗੁਰੂ ਦਾ ਪੈਸਾ ਹੀ ਆ, ਸਮਝ ਲਓ ਕਿ ਗੁਰੂ ਘਰ ਦਾ ਹੀ ਇਹ ਲੰਗਰ ਹੈ, ਇਹਨੂੰ ਆਪਾਂ ਸਹੀ ਜਿੱਥੇ ਲੋੜ ਹੈ ਉੱਥੇ ਲੱਗਣਾ ਚਾਹੀਦਾ ਵਾ। ਇਹੋ ਜਿਹੇ ਕੰਮ ਸਾਨੂੰ ਨਹੀਂ ਕਰਨੇ ਚਾਹੀਦੇ, ਕਿਉਂਕਿ ਜਿਹੜੇ ਲੋੜਵੰਦ ਨੇ, ਲੋੜਵੰਦ ਨੇ। ਹੁਣ ਜਿਵੇਂ ਅੱਜ ਵੀਰ ਜੀ ਹੁਣੇ ਆਏ ਨੇ ਸਾਡੇ ਕੋਲੇ, ਇਹ ਜ਼ੀਰੋ ਗਰਾਊਂਡ ਤੇ ਆਏ ਨੇ, ਪਿੰਡ ਕਾਲੇ ਕੇ ਥਾੜ ਦੇ ਵਿੱਚ ਆਏ ਨੇ। ਜਿਨ੍ਹਾਂ ਨੂੰ ਜ਼ਰੂਰਤ ਹੈਗੀ ਦਵਾਈ ਦੀ, ਉਹਨਾਂ ਨੂੰ ਬਿਲਕੁਲ ਦਵਾਈ ਦਿੱਤੀ ਜਾ ਰਹੀ ਹੈ ਜੀ।